ਦੋਸਤਾਂ ਦੇ ਨਾਲ ਸ਼੍ਰੀ ਹੇਮਕੁੰਟ ਸਾਹਿਬ ਗਏ ਸਿੱਖ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ। ਪਹਿਲਾਂ ਤਾਂ ਮਾਪਿਆਂ ਦਾ ਪੁੱਤ ਦੇ ਨਾਲ ਕੋਈ ਸੰਪਰਕ ਨਾ ਹੋ ਸਕਿਆ, ਪਰ ਬਾਅਦ ਦੇ ਵਿੱਚ ਜਦੋਂ ਛਾਣਬੀਣ ਕੀਤੀ ਗਈ, ਪੁੱਛਗਿੱਛ ਕੀਤੀ ਗਈ ਤਾਂ ਇਸ
ਪਹੁੰਚ ਗਏ ਜੀ ਉਰੇ ਥਾਣੇ ਵਿੱਚ। ਹਾਂਜੀ, ਮੋਟਰਸਾਈਕਲ ਆਈ ਪਰ ਉਹ ਥੋੜਾ ਉਹ ਕਰ ਰਹੇ ਆ। ਪਲੀਜ਼ ਜਿਹੜਾ ਵੀ ਮਨਾਲੀ ਹੈਗਾ, ਪਲੀਜ਼ ਪਹੁੰਚੋ ਮੇਰੇ, ਮੈਂ ਮੈਡੀਕਲ ਕਰਾਉਣ ਚੱਲਿਆ ਵਾ ਹਸਪੀਟਲ।
ਆਜ਼ਾਦ ਟੈਕਸੀ ਯੂਨੀਅਨ ਪੰਜਾਬ ਗਰੁੱਪਾਂ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਆ ਦੇਖੋ ਜੀ, ਮੈਂ ਤੁਹਾਨੂੰ ਪਹਿਲਾਂ ਵੀਡੀਓ ਦਿਖਾ ਕੇ ਹਟਿਆ।
ਮੇਰੀ ਨਾ ਇੱਕ ਬੇਨਤੀ ਆ ਸਾਰੇ ਭਰਾਵਾਂ ਨੂੰ, ਆਪਾਂ ਸਾਰੇ ਡਰਾਈਵਰ ਹੀ ਆ, ਜੇ ਆਪਾਂ ਕਿਸੇ ਦਾ ਸਾਥ ਨਹੀਂ ਨਾ ਦੇ ਸਕਦੇ, ਫੇਸਬੁੱਕ ਖੋਲ ਕੇ ਇਹਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਪੋਸਟ ਨੂੰ ਹੈਸ਼ਟੈਗ ਕਰਕੇ ਉੱਥੇ ਦੀ ਸਰਕਾਰ।
ਹਿਮਾਚਲ ਨਾ ਜਾਈਏ ਆਪਾਂ ਲੋਕ, ਹਰ ਰੋਜ਼ ਪੰਜਾਬੀਆਂ ਦੀ ਕੁੱਟਮਾਰ ਹੁੰਦੀ ਆ। ਪੰਜਾਬੀ ਪੰਜਾਬੀ ਆ, ਸਾਰੇ ਧਰਮਾਂ ਤੋਂ ਉੱਤੇ ਉੱਠ ਕੇ ਪੰਜਾਬੀ ਬੰਦਾ ਪੰਜਾਬੀ ਆ, ਇਨਸਾਨ ਇੱਕ। ਆਪਾਂ ਹਰੇਕ ਦੀ ਕਦਰ ਕਰਦੇ ਆ, ਲੰਗਰ ਲਾ ਲਾ ਖਵਾਈ ਜਾਂਦੇ ਆ ਲੋਕਾਂ ਨੂੰ, ਛਬੀਲਾਂ ਲਾਉਂਦੇ ਆ। ਉਹ ਕੀ ਕਰਦੇ ਆ ਜਾ ਕੇ? ਕੁੱਟਮਾਰ ਹਰ ਰੋਜ਼ ਕੁੱਟਦੇ ਆ ਪਹਾੜੀ ਲੋਕ। ਕਿਰਪਾ ਕਰਕੇ ਪਹਾੜਾਂ 'ਚ ਨਾ ਜਾਓ। 2 ਸਾਲ ਨਾ ਜਾਓਗੇ ਨਾ, ਉਹਨਾਂ ਦੀ ਨਾਨੀ ਯਾਦ ਆਜੂ। ਮੇਰੀ ਗੱਲ ਸੁਣ ਲਓ, ਧਿਆਨ ਦੇ ਲਓ, ਨਾ ਜਾਇਆ ਕਰੋ। ਨਹੀਂ ਐਵੇਂ ਐਵੇਂ ਮਾਵਾਂ ਦੇ ਪੁੱਤ ਮਾਰੀ ਜਾਂਦੇ ਆ। ਟੈਕਸੀ ਵਾਲਿਆਂ ਨੂੰ ਰੱਜ ਕੇ ਕੁੱਟਿਆ ਧਰਮਸ਼ਾਲਾ ਥੋੜੇ ਦਿਨ ਪਹਿਲਾਂ। ਇੱਕ ਬੰਦਾ ਆਹ ਹੇਮਕੁੰਟ ਸਾਹਿਬ ਯਾਤਰਾ ਤੇ ਜਾਂਦਾ, ਉਹਦੀ ਕੁੱਟਮਾਰ, ਆਮ ਹੀ ਕੁੱਟਮਾਰ ਪਹਾੜੀ ਕਰੀ ਜਾਂਦੇ ਆ। ਨਾਲੇ ਪਹਾੜੀਆਂ ਦਾ ਪੰਜਾਬ 'ਚ ਬਾਈਕਾਟ ਕਰੋ। ਆਪਾਂ ਪੰਜਾਬ 'ਚ ਪਹਾੜੀ ਰਹਿਣ ਨਹੀਂ ਦੇਣੇ। ਜਦੋਂ ਆਪਾਂ ਨੂੰ ਉਹ ਪਹਾੜਾਂ 'ਚ ਨਹੀਂ ਵੜਨ ਦਿੰਦੇ, ਆਪਾਂ ਪੰਜਾਬ 'ਚ ਪਹਾੜੀ ਰਹਿਣ ਹੀ ਨਹੀਂ ਦੇਣੇ।